Hello ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਸੋ ਸਾਰਾ ਪਰਿਵਾਰ ਫਿਰ ਇਕੱਠਾ। ਸੋ ਨਵੇਂ ਸਾਲ ਦੀਆਂ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ, ਦੇਸੀ ਨਵਾਂ ਸਾਲ ਚੜ੍ਹਿਆ। ਤੇ ਹਾਂਜੀ ਮਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਪੂ ਠੀਕ ਨੇ, ਹੁਣ ਚੱਲੇ ਹਾਂ ਗੁਰਦੁਆਰਾ ਸਾਹਿਬ। ਸੋ ਪਹਿਲਾਂ ਤਾਂ ਬਾਪੂ ਨੂੰ ਵਧਾਈਆਂ ਦਿਓ ਪੋਤੇ ਦੀਆਂ। ਸਾਰੇ ਜਾਣੇ ਬਹੁਤ ਕਰਦੇ ਫਿਕਰ ਕਰਦੇ ਸੀ ਬਾਪੂ ਦਾ, ਤੇ ਬਹੁਤ ਤੁਹਾਡੇ ਕਮੈਂਟ ਆਏ ਆ, ਬਾਪੂ ਨੂੰ ਇੱਥੋਂ ਦਵਾਈ ਦਵਾਓ, ਇੱਦਾਂ ਦਵਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਪਰਿਵਾਰ ਇੰਨਾ ਫਿਕਰ ਕਰਦੇ ਹੋ। ਤੇ ਬਾਪੂ ਬਿਲਕੁਲ ਠੀਕ ਹੋ ਚੱਲਿਆ ਜੀ, ਹੈ ਨਾ। ਤੇ ਬਾਪੂ ਜਾਣੀ ਕਿ ਪਹਿਲਾਂ ਜ਼ਿਆਦਾ ਕੰਡੀਸ਼ਨ ਥੋੜ੍ਹੀ ਖਰਾਬ ਹੋ ਗਈ ਸੀ, ਤੇ ਬਾਪੂ ਠੀਕ ਹੋ ਚੱਲਿਆ। ਹੁਣ ਚੱਲੇ ਹਾਂ ਗੁਰਦੁਆਰਾ ਸਾਹਿਬ। ਹਾਂ ਬਾਪੂ, ਕਿਵੇਂ ਆ? ਸੈੱਟ ਆ?
ਠੀਕ ਹੈ।
ਠੀਕ ਆ? ਉਈਂ ਤਾਂ ਨਹੀਂ ਕਹੀ ਜਾਂਦਾ ਕਿਤੇ? ਸਹੀ ਸਹੀ ਆ।
ਨਹੀਂ ਨਹੀਂ।
ਆਪਣੀ ਫੈਮਿਲੀ ਨੇ ਬਹੁਤ ਦੁਆਵਾਂ ਦਿੱਤੀਆਂ ਵੀ ਬਾਪੂ ਜੀ ਠੀਕ ਹੋ ਜਾਵੇ, ਤੇ ਬਾਪੂ ਦੁਆਵਾਂ ਨਾਲ ਠੀਕ ਹੋ ਗਿਆ, ਹਨਾ।
ਹਾਂ ਸਹੀ ਆ। ਅੱਜ ਫਿਰ ਬਾਪੂ ਦੇ ਪੋਤੇ ਦੀ ਕੀ ਲੈ ਕੇ ਜਾਣੀ? ਭੇਲੀ, ਹਨਾ?
ਹਾਂਜੀ।
ਅੱਜ ਭੇਲੀ ਲੈ ਕੇ ਜਾਣੀ ਆ।
ਹਾਂ
ਤੇ ਮਨਪ੍ਰੀਤ ਦੇ ਪਿੰਡ ਜਾਣਾ ਅੱਜ ਅਸੀਂ, ਤੇ ਉੱਥੇ ਬੰਨਣੇ ਆ ਸਿਹਰੇ। ਸੋ ਅੱਜ ਵਾਲਾ ਵਲੌਗ ਸਾਰੇ ਜਾਣੇ ਕੰਟੀਨਿਊ ਕਰਿਓ। ਤੇ ਆਪਾਂ ਇੱਥੇ ਹਜੇ ਸਿਹਰੇ ਬਾਅਦ ਚ ਬੰਨਾਂਗੇ, ਪਹਿਲਾਂ ਮਨਪ੍ਰੀਤ ਦੇ ਪਿੰਡ ਉੱਥੇ ਸਿਹਰੇ ਬੰਨਣੇ ਆ, ਠੀਕ ਆ। ਤੇ ਭੇਲੀ ਕਹਿੰਦੇ ਹੁੰਦੇ ਨਾ, ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਪੁੰਨਿਆ ਵੀ ਆ ਨਾ।
ਭੇਲੀ ਲੈ ਕੇ ਜਾ, ਪੁੰਨਿਆ ਵੀ ਹੈ ਤੇ ਚੇਤ ਸੰਗਰਾਂਦ ਵੀ ਹੈ ਤੇ ਨਵਾਂ ਸਾਲ ਵੀ ਚੜ੍ਹਿਆ ਹੋਇਆ ਨਾਨਕਸ਼ਾਹੀ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਠੀਕ ਆ, ਚੱਲ ਗਏ ਬਾਪੂ ਫਿਰ।
ਤੇ ਇਹ ਬਾਪੂ ਨਾ ਆਪ ਲੱਡੂ ਲੈ ਕੇ ਆਇਆ ਜਿਹੜੇ ਲੈ ਕੇ ਜਾਣੇ ਅੱਜ, ਕਹਿੰਦਾ ਮੈਂ ਆਪ ਜਾਣਾ।
ਬਾਪੂ ਰਾਤ ਕਹਿੰਦਾ, ਨਹੀਂ ਰਾਤ ਨਾ ਅਸੀਂ ਲੱਡੂ ਲੈ ਕੇ ਆਉਣੇ ਸੀਗੇ, ਕਹਿੰਦਾ ਮੈਂ ਚੱਲਦਾ ਨਾਲ।
ਮੈਂ ਜਾਣਾ ਹੀ ਜਾਣਾ, ਕਹਿੰਦਾ ਮੈਂ ਲੈ ਕੇ ਆਉਣਾ।
ਆ ਜਾ ਫਿਰ, ਧੁੱਪ ਚੜ੍ਹ ਚੱਲੀ ਆ। ਸੋ ਬਾਪੂ ਦਾ ਫਰੈਂਡ ਸਰਕਲ ਵੀ ਵੇਟ ਕਰਦਾ ਹੋਊਗਾ ਕਿ ਬਾਪੂ ਅੱਗੇ ਡੇਲੀ ਗੁਰਦੁਆਰੇ ਜਾਂਦਾ ਹੁੰਦਾ ਸੀ। ਸੋ ਅਸੀਂ ਕਿਹਾ ਥੋੜ੍ਹਾ ਆਰਾਮ ਕਰ ਲਓ, ਜੋ ਠੀਕ ਹੋ ਗਏ ਫਿਰ ਕੋਈ ਚੱਕਰ ਹੀ ਨਹੀਂ ਹੈਗਾ, ਹਨਾ। ਤੇ ਹੁਣ ਬਾਪੂ ਹੁਣ ਸੈੱਟ ਹੋ ਚੁੱਕੇ ਆ। ਸੋ ਪਹਿਲਾਂ ਕੰਡੀਸ਼ਨ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿ ਬਾਪੂ ਨੂੰ ਫੜ ਕੇ ਤੋਰਨਾ ਪੈਂਦਾ ਹੁੰਦਾ ਸੀਗਾ। ਤੁਸੀਂ ਆਪ ਹੀ ਫਰਕ ਦੇਖ ਸਕਦੇ ਹੋ, ਹਨਾ। ਫਿਲਹਾਲ ਡੈਡੀ ਠੀਕ ਹੋ ਰਹੇ ਨੇ।
ਫਰਕ ਫੁੱਲ।
ਲਓ ਇੱਧਰ ਜੋੜੀ ਵੇਖ ਬੇਬੇ ਆਉਂਦੀ ਨਾਲ ਤੇਰੀ।
ਜੋੜੀ ਤਾਂ ਫਿਰ ਜੋੜੀ ਤਾਂ ਐਂਡ ਤੱਕ ਰਹਿੰਦੀ ਹੈ ਨਾ ਫਿਰ।
ਆ ਇਹ ਦੋ ਟਾਇਰ ਹੁੰਦੇ ਨਾ ਕਹਿੰਦੇ ਬਾਈਕ ਦੇ, ਤੇ ਇੱਕ ਟਾਇਰ ਜ਼ਿਆਦਾ ਘਾਹ ਗਿਆ, ਇੱਕ ਟਾਇਰ ਜ਼ਿਆਦਾ ਘਾਹ ਗਿਆ। ਖਣੀ ਦਾ ਇਹ ਟਾਇਰ ਮਗਰਲੇ ਪਾਸੇ ਪਾਤਾ ਮੋਟਰਸਾਈਕਲ ਤੇ, ਉਹ ਮੂਹਰੇ ਕਰਤਾ, ਇਹ ਲੋਡ ਜ਼ਿਆਦਾ ਹੋ ਗਿਆ ਇਹਦੇ ਤੇ।
ਹਾਂ
ਠੀਕ ਆ, ਚਲੋ ਗੱਡੀ ਆਪਣੀ ਖੜੀ ਆ ਸਟਾਰਟ, ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ, ਸਾਰਾ ਪਰਿਵਾਰ ਇਕੱਠੇ ਹੁੰਦੇ ਤੇ ਦੁਆ ਕਰਦੇ ਹਾਂ ਬਾਪੂ ਲਈ ਅਰਦਾਸ, ਤੇ ਬਾਪੂ ਆਪਦੇ ਪੋਤੇ ਲਈ ਅਰਦਾਸ ਕਰੂਗਾ, ਅਸੀਂ ਬਾਪੂ ਲਈ ਅਰਦਾਸ ਕਰਾਂਗੇ ਜਲਦੀ ਜਲਦੀ ਪਰਮਾਤਮਾ ਬਾਪੂ ਨੂੰ ਠੀਕ ਕਰ ਦੇਵੇ, ਠੀਕ ਆ।
ਬਸ।
ਤੇ ਬਾਪੂ ਦੇ ਪੋਤੇ ਕੋਲੇ ਜਾਣਾ ਅੱਜ ਮਨਪ੍ਰੀਤ ਦੇ ਪਿੰਡ। ਸੋ ਭੇਲੀ ਲੈ ਕੇ ਜਾਣੀ ਆ ਆਪਾਂ, ਸ਼ਗਨ ਜਿਹੜਾ ਆਪਾਂ ਕਰਦੇ ਹੁੰਦੇ ਆ, ਤੇ ਲੱਡੂ ਵਗੈਰਾ ਲੈ ਕੇ ਜਾਣੇ ਨੇ। ਤੇ ਦਾਦਾ ਉਹਦੇ ਪੋਤੇ ਵਾਸਤੇ ਸਪੈਸ਼ਲ ਲੈ ਕੇ ਆਇਆ, ਕਹਿੰਦਾ ਮੈਂ ਚੱਲਦਾ ਲੱਡੂ ਲੈਣ ਨਾਲ, ਤੇ ਤੈਨੂੰ ਮਾੜੇ ਦੇ ਦੇਣਗੇ, ਆਪਾਂ ਸੱਜਰੇ ਲੈ ਕੇ ਆਉਣੇ ਆ। ਤੇ ਰਾਹ ਥੋੜ੍ਹਾ ਹਨੇਰਾ ਸੀਗਾ, ਹਨੇਰੇ ਆਏ ਅਸੀਂ ਦੋਨੇ ਮੋਟਰ ਗੱਡੀ ਤੇ ਗਏ ਸੀਗੇ।
ਹਾਂ, ਨਹੀਂ ਮੈਂ ਜਾਣਾ ਹੀ ਜਾਣਾ ਕਹਿੰਦਾ। ਮੈਂ ਕਿਹਾ ਚੱਲ ਕੋਈ ਨਹੀਂ, ਜੱਸ ਲੈ ਆਉਂਦਾ, ਤੇ ਨਹੀਂ ਕਹਿੰਦਾ ਮੈਂ ਜਾਊਂਗਾ।
ਚਲ ਠੀਕ ਆ, ਚੱਲ ਗਏ ਫਿਰ, ਆ ਜਾਓ।
ਹਾਂ ਹਾਂ।
ਆਉਂਦੀ ਆ ਜੋੜੀ ਅੱਕੜ ਵਜੇ ਤੁਰੀ। ਯਾਰ ਕਿਹੜੇ ਟਾਇਰ 'ਚ ਹਵਾ ਘੱਟ ਆ?
ਕਿਹੜੇ ਟਾਇਰ 'ਚ ਹਵਾ ਘੱਟ ਸੀ?
ਇੱਧਰਲੇ 'ਚ?
ਪਹਿਲੇ 'ਚ ਘੱਟ ਸੀ।
ਹਾਂ ਹਾਂ, ਹੁਣ ਤਾਂ ਨਹੀਂ ਘਟੀ।
ਇਹ ਲਾ ਵੀ।
ਇਹ
ਹਾਂ।
ਪੈ ਗਏ ਆਹ 11 ਕਿਲੋ ਇਹ ਲੈਂਦੇ।
ਬਹੁਤ ਆ।
11 ਹੀ ਹੁੰਦੇ
ਆਪੇ 11 ਹੁੰਦੇ ਆ।
ਦੇਖੋ।
ਆਪੇ ਕਰੀ ਨਹੀਂ ਹੋਰ ਕੀ।
ਚਲੋ ਸਹੀ ਜੀ, ਕਹਦੇ ਚੈਨਕਾ ਪਈਆਂ।
ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸਣ ਸਭ ਦੁਖ ਨਾਸਣੋ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨੋ, ਜਨ ਨਾਨਕ ਸੁਖ ਕਰ ਆਇਆ। ਬਿਗਨੋ ਬਿਨਾਸਣੋ ਸਭ ਦੁਖ ਨਾਸਣੋ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨੋ, ਜਨ ਨਾਨਕ ਸੁਖ ਕਰ ਆਇਆ।
ਮੂੰਹ ਜਿਹਾ ਹੋਰ ਆ ਜਾਂਦਾ।
ਲਓ ਜੀ, ਸ਼ੈਂਕੀ ਫੋਟੋ ਕਰਾਉਣ ਨੂੰ ਖੜ ਗਿਆ ਵਿਚਾਲੇ ਹੋ ਕੇ।
ਆਹ ਵੇਖ ਮੂਹਰੇ ਹੋ ਜਾਂਦਾ ਲੈ ਵੇ ਖੜਾ
ਬਾਲਾ ਇੱਥੇ ਹੁਣ
ਆਵੇ ਨਾ ਜਾ।
ਹੈਂ ਸ਼ੈਂਕੀ, ਓਏ ਸ਼ੈਂਕੀ, ਹਾਂ ਹੈਪੀ ਨਿਊ ਇਅਰ ਤੈਨੂੰ ਵੀ ਓਏ। ਸੋ ਮਿੱਤਰੋ, ਵੀਡੀਓ ਸਾਡੀ ਲੇਟ ਪਊਗੀ ਕਿਉਂਕਿ ਸਾਡੇ ਘੱਟੋ ਘੱਟ ਹਫ਼ਤਾ ਵਲੌਗ ਲੇਟ ਚੱਲ ਰਹੇ ਨੇ ਤੇ ਵੀਡੀਓ ਲੇਟ ਪਊਗੀ।
ਨਵੇਂ ਸਾਲ
ਤੁਸੀਂ ਕਹਿਣਾ ਵੀ ਅੱਜ ਤਾਂ ਦਿਨ ਲੰਘ ਗਏ ਆ, ਹਨਾ, ਨਵਾਂ ਸਾਲ ਚੜ੍ਹੇ ਨੂੰ ਦਿਨ ਲੰਘ ਗਏ ਆ। ਸੋ ਵੀਡੀਓ ਅਪਲੋਡ ਲੇਟ ਹੋਣੀ, ਉਹ ਵੀਡੀਓ ਪਹਿਲਾਂ ਕਾਫੀ ਪੈਂਡਿੰਗ ਪਈਆਂ ਨੇ, ਵਲੌਗ ਬਣ ਬਣ ਕੇ ਬਣਾ ਬਣਾ ਰੱਖ ਲਏ ਸੀ, ਸੋ ਪਾਉਣ ਦਾ ਟਾਈਮ ਨਹੀਂ ਲੱਗਾ। ਲਓ ਜੀ, ਗੁਰਦੁਆਰਾ ਸਾਹਿਬ ਬੇਬੇ ਕੋਲ ਮੱਥਾ ਟੇਕ ਕੇ ਆਏ ਆ। ਠੀਕ ਆ।
ਜੀ। ਅੱਜ ਆਪਾਂ 11 ਦਿਨਾਂ ਤੋਂ ਕਾਕੇ ਦੀ ਭੇਲੀ ਭੇਜਣ ਲੱਗੇ ਆ ਚੀਦੇ ਹੈਂ
ਨਾਨਕਿਆਂ ਨੂੰ ਚੱਲੇ ਆ ਜੀ ਹੁਣ।
ਨਾਨਕੇ।
ਨਾਨਕੇ
ਐਸ਼ ਦੇ ਤੇ ਕਾਕੇ ਦੇ ਨਾਨਕੇ ਚੱਲੇ ਆ। ਸੋ
ਆ ਸਾਡੀ ਹੈਲਪਰ ਨਾਲ ਚੱਲੀ ਹੈ ਤੇ ਇੱਕ ਸਾਡਾ ਸ਼ਿਵੂ ਚੱਲਿਆ, ਕਾਕਾ ਚੱਲਿਆ, ਇੱਕ ਸਾਡਾ ਕੈਮਰਾਮੈਨ ਚੱਲਿਆ।
ਇੱਕ ਨਿੱਕਾ ਕਾਕਾ ਚੱਲਿਆ ਤੇ ਇੱਕ ਸਾਡਾ ਕੈਮਰਾਮੈਨ ਚੱਲਿਆ। ਠੀਕ ਆ। ਘਾਹ ਕਹਿੰਦੇ ਸ਼ੁਭ ਮੰਨਿਆ ਜਾਂਦਾ। ਮੈਂ ਪੁੱਛਿਆ, ਮੈਂ ਕਿਹਾ ਵੀ ਆਹ ਕਾ ਤੂੰ ਇਦਾਂ ਹੁੰਦਾ? ਕਹਿੰਦੇ ਸ਼ੁਭ ਹੁੰਦਾ ਵਾ।
ਇਹ ਸ਼ੁਭ ਹੁੰਦਾ ਹਰੇ ਬਾਈ ਨਾਲ।
ਠੀਕ ਹੈ, ਸ਼ੁਭ ਵੇ ਸਾਡੇ ਨਾਲ, ਇਹਦੇ ਨਾਲ ਵੀ ਸ਼ੁਭ ਆ, ਇਹ ਵੀ ਸ਼ੁਭ ਚੱਲਿਆ ਸਾਡੇ, ਇਹਦੇ ਨਾਲ ਵੀ ਸ਼ੁਭ ਹੀ ਆ।
ਹਾਂ, ਹੁਣ ਤਾਂ ਵੈਸੇ ਕਈ ਆਪਾਂ ਨੂੰ ਹਨਾ ਸ਼ੁਭ, ਇਹਦਾ ਨਾਂ ਵੀ ਸ਼ੁਭ ਹੈ।
ਸੋ ਸ਼ੁਭ ਸ਼ੁਭ ਲੈ ਕੇ ਆਉਂਦਾ ਸਾਰਾ ਕੁਛ।
ਹਾਂ, ਹੁਣ ਤਾਂ ਵੈਸੇ ਕਈ ਰੀਤ ਰਿਵਾਜ ਇਹੋ ਜਿਹੇ ਹਟਾਉਂਦੇ ਜਾਂਦੇ ਆ, ਪਰ ਇਸ ਦੇ ਤਾਂ ਹੀ ਅੱਗੇ ਘਾਹ ਨਾਲ ਬੰਨ੍ਹ ਕੇ ਗੁੜ ਨਾਲ ਤੇ ਵੀ ਜਿੰਨੇ ਆਪਾਂ ਲੱਡੂ ਭੇਜਣੇ ਆ, ਭੇਲੀ ਵੰਡਣੀ ਹੁੰਦੀ ਆ ਘਰਾਂ ਦੇ ਵਿੱਚ, ਤੇ ਐਂ ਭੇਜਦੇ ਆ।
ਤੇ ਸੋ ਸਭ ਦਾ ਚਾਅ ਨਹੀਂ ਚੱਕਿਆ ਜਾਂਦਾ। ਉੱਥੇ ਬੇਸਬਰੀ ਨਾਲ ਵੇਟ ਕਰ ਰਹੇ ਨੇ ਤੇ ਅੱਜ ਬੰਨਣੇ ਆ ਸਿਹਰੇ ਆਪਾਂ ਉੱਥੇ, ਹਨਾ, ਐਸ਼ ਦੇ ਨਾਨਕਿਆਂ ਦੇ ਘਰੇ, ਜਾਣੀ ਕਿ ਮੇਰੇ ਸਹੁਰਾ ਪਰਿਵਾਰ ਵਿੱਚ ਉਹ ਵੇਟ ਕਰ ਰਹੇ ਨੇ। ਸੋ ਸਾਰੇ ਆਪਾਂ ਹੁੰਦੇ ਆ, ਸਾਰੇ ਭੈਣ ਭਰਾ ਅੱਜ ਇਕੱਠੇ ਉੱਥੇ। ਸੋ ਅੱਜ ਸਿਹਰੇ ਬੰਨਣੇ ਨੇ ਤੇ ਆਪਾਂ ਭੇਲੀ ਲੈ ਕੇ ਜਾਣਾ ਉੱਥੇ। ਸੋ ਸਾਰਾ ਪਰਿਵਾਰ ਇਕੱਠਾ ਹੋਣਾ। ਸੋ ਵਧਾਈਆਂ ਵਧਾਈਆਂ ਹੋਣਗੀਆਂ ਉੱਥੇ, ਹੁਣ ਤਿਆਰੀ ਕਰ ਲਓ।
ਹਾਂਜੀ,
ਸੋ ਕੰਨ ਤਰਸੇ ਪਏ ਸੀ ਇਹ ਗੱਲਾਂ ਸੁਣਨ ਨੂੰ, ਹਨਾ।
ਹਾਂ,
ਸੋ ਵਾਹਿਗੁਰੂ ਨੇ 6 ਸਾਲ ਬਾਅਦ, ਹੋ ਤਾਂ ਥੋੜ੍ਹਾ ਲੇਟ ਗਏ, ਪਰ ਪਰਮਾਤਮਾ ਨੇ 6 ਸਾਲਾਂ ਬਾਅਦ ਹਨਾ ਘਰ ਭਰਤਾ ਆਪਣਾ।
ਕਿਉਂ ਦੁਆਵਾਂ ਆਪਣੀ ਫੈਮਿਲੀ ਦੀਆਂ, ਤੁਹਾਡੀਆਂ ਦੁਆਵਾਂ, ਬਹੁਤ ਦੁਆਵਾਂ ਦਿੱਤੀਆਂ,
ਸੋ ਤੁਹਾਡੀਆਂ ਦੁਆਵਾਂ ਬਹੁਤ ਸੀ, ਹਾਂ, ਸਾਰਿਆਂ ਨੇ ਬਹੁਤ ਦੁਆਵਾਂ ਸੀਗੀਆਂ ਹਨਾ, ਬਹੁਤ ਜ਼ਿਆਦਾ ਦੁਆਵਾਂ ਕੀਤੀਆਂ ਤੁਸੀਂ ਕਿ ਜੱਸ ਬਈ ਪਰਮਾਤਮਾ ਜੱਸ ਨੂੰ ਪੁੱਤ ਦੀ, ਸਭ ਨੇ ਕਿਹਾ ਕਿ ਜੱਸ ਦੇ ਨੂੰ ਪੁੱਤ ਦੀ ਦਾਤ ਦੇਵੇ ਪਰਮਾਤਮਾ।
ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇੱਥੋਂ ਤੱਕ।
ਹਰੇਕ ਵੀਡੀਓ ਦੇ ਵਿੱਚ ਇਹੀ ਹੁੰਦਾ ਸੀਗਾ। ਜਦੋਂ ਪ੍ਰੈਗਨੈਂਸੀ ਬਾਰੇ ਪਤਾ ਲੱਗਾ ਸੀਗਾ, ਤੁਸੀਂ ਸਾਰਿਆਂ ਨੇ ਇੰਨੀਆਂ ਦੁਆਵਾਂ ਦਿੱਤੀਆਂ ਨੇ। ਸੋ ਕਹਿੰਦੇ ਦੁਆ ਕਦੇ ਖਾਲੀ ਨਹੀਂ ਜਾਂਦੀ। ਸੋ ਤੁਹਾਡੀਆਂ ਦੁਆਵਾਂ ਦੇ ਸਦਕਾ ਅੱਜ ਵਾਹਿਗੁਰੂ ਨੇ ਪੁੱਤ ਦਿੱਤਾ ਤੇ ਉਹਦੀ ਅਸੀਂ ਭੇਲੀ ਲੈ ਕੇ ਚੱਲੇ ਹਾਂ ਅੱਜ, ਠੀਕ ਆ। ਤੇ ਵਲੌਗ ਕਰਦੇ ਹਾਂ ਕੰਟੀਨਿਊ। ਤੇ ਆਜੋ, ਬੇਬੇ ਵੀ ਚੱਲੀ ਆ ਤੇ
ਬੇਬੇ ਚੜਾਉਣ ਚੱਲੀ ਆ।
ਠੀਕ ਆ। ਸੋ ਉੱਥੇ ਕਾਫੀ ਜਣੇ ਵੇਟ ਕਰ ਰਹੇ ਨੇ, ਜਿੱਦਾਂ ਘਰ ਦੇ ਘਰ ਦੇ ਚੱਲੇ ਆ। ਤੇ ਜਦੋਂ ਆਪਣੇ ਘਰੇ ਸਿਹਰੇ ਵੱਜਣਗੇ ਉਦੋਂ ਫਿਰ ਇੱਥੇ ਰੌਣਕ ਦੇਖਿਓ। ਪਹਿਲਾਂ ਸਿਹਰੇ ਉੱਥੇ ਬੰਨਾਂਗੇ, ਫਿਰ ਆਪਣੇ ਸਿਹਰੇ ਇੱਥੇ ਵੱਜਾਂਗੇ, ਉਹ ਫਿਰ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ, ਹਨਾ। ਗੱਡੀ ਵੀ ਖੁੱਲੀ ਪਈ ਆ ਆਪਣੀ। ਹਾਈ ਦੋਸਤੋ, ਵਲੌਗ ਕਰਿਓ ਕੰਟੀਨਿਊ। ਤੁਹਾਨੂੰ ਆਪਾਂ ਅੱਜ ਸਹੁਰਾ ਪਰਿਵਾਰ ਨਾਲ ਮਿਲਾਉਣੇ ਆ। ਸਾਰੇ ਵੇਟ ਕਰ ਰਹੇ ਨੇ, ਹਨਾ, ਸਾਰਾ ਪਰਿਵਾਰ ਵੇਟ ਕਰ ਰਿਹਾ। ਸੋ ਅਸੀਂ ਲੇਟ ਹੋ ਗਏ ਥੋੜ੍ਹਾ ਜਿਹਾ। ਬੇਬੇ ਨੂੰ ਵੇਖ ਕੇ ਨਾ ਫਿਕਰ, ਹੁਣ ਚੜਾ ਕੇ ਆਊਗੀ। ਕਹਿੰਦੀ ਇੱਕ ਜਣਾ ਬਾਹਰ 'ਚ ਖੜ੍ਹ ਜਾਓ ਤੇ ਪੌਣ ਪੈਣ ਤੋਂ ਪਹਿਲਾਂ ਪਹਿਲਾਂ ਨਿਕਲ ਜਾਓ ਸਾਰੇ ਜਾਣੇ। ਬੇਬੇ ਨੂੰ ਫਿਕਰ ਹੋਇਆ ਬਈ ਪੌਣ ਨਾ ਪੈ ਜੀ। ਪੌਣ ਤਾਂ ਨਹੀਂ ਪਈ ਬੇਬੇ? ਪੱਕੀ ਗੱਲ ਆ?
ਨਹੀਂ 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 ਭਾਈ, ਨਹੀਂ ਨਹੀਂ, ਤੁਰ ਪੋ।
ਨਹੀਂ ਪਈ? ਤੁਰ ਪੋ ਕਹਿੰਦੀ, ਤੁਰ ਪੋ। ਓਕੇ।
ਡੀਜ਼ਲ ਪਾਉਣ ਲੱਗੇ ਆਪਾਂ, ਕੁੜੀ ਨੂੰ ਡਰਾਉਣੇ ਆਪਾਂ ਨੇ। ਭੈਣੇ, ਪੈਟਰੋਲ ਪਾਇਆ ਨਾ?
ਡੀਜ਼ਲ ਆਇਆ।
ਇਹ ਤਾਂ ਪੈਟਰੋਲ ਤੇ ਚੱਲਦੀ ਆ।
ਡੀਜ਼ਲ ਦੀ ਆ।
ਨਹੀਂ ਭੈਣੇ, ਪੈਟਰੋਲ ਤੇ ਚੱਲਦੀ ਆ। ਲੈ, ਉਹੀ ਕੰਮ ਹੋ ਗਿਆ। ਕੁੜੀ, ਮੈਂ ਕਿਹਾ ਹੋਲੀ ਆ ਅੱਜ, ਮੈਂ ਕਿਹਾ ਦੇ ਦਈਏ ਸਰਪ੍ਰਾਈਜ਼ ਨਿੱਕਾ ਜਿਹਾ। ਕੁੜੀ ਦੇ ਹੌਲ ਪੈ ਗਿਆ ਵਿਚਾਰੀ ਦੇ, ਕਹਿੰਦੀ ਹਾਏ ਵੀਰੇ ਹੁਣ ਆ ਜਾਓ ਜੀ। ਆ ਜਾਓ।
ਆਜੋ, ਲੰਘਿਓ। ਵਧਾਈਆਂ ਕੱਢ ਤੂੰ ਐਵੇਂ ਦਿੰਨੀ ਤੂੰ ਹੁਣੇ ਤੇ।
ਰਜਾਈਆਂ, ਰਜਾਈਆਂ ਕੱਢੋ ਬਈ, ਰਜਾਈਆਂ।
ਨਹੀਂ ਤਾਂ ਜਾਂਦਾ।
ਇਹਨੂੰ ਅੱਡ ਦਿਓ।
ਇਹ ਤਾਂ ਆਪਣੀ ਘਰ ਦੀ ਕੋਈ ਆ।
ਉਹਦੇ ਮੈਨੂੰ 100 ਚ ਹੀ।
ਇਹ ਬੰਦਾ ਆਪਣਾ ਨਹੀਂਗਾ?
ਇਹ ਆਪਣਾ ਨਹੀਂ, ਇਹ ਤਾਂ ਆਂਦਾ ਨੂੰ ਵਿਆਹ 'ਚ ਵੀ ਸਾਰ ਗਏ।
ਵਿਆਹ 'ਚ ਤੁਸੀਂ ਆਈ ਸਾਰ ਕੇ।
ਆਇਆ। ਪੂਰੀ ਨੇਮੀ ਵੱਢ ਕੇ ਰੱਖੀ ਫਿਰਦੇ ਆ।
ਉਹਦੇ ਵੀ ਨਾ ਨਾ ਤਾਂ ਵਧਾਈਆਂ 'ਚ ਸਾਰ ਗਿਆ, ਨਾ ਤੇਲ 'ਚ ਸਾਰ ਗਿਆ ਉਹਦੇ ਮੈਨੂੰ।
ਟਾਹਣਾ ਹੀ ਵੱਢ ਲੈਂਦਾ। ਤੇਲ 'ਚ ਸਾਰ ਗਿਆ।
ਹਾਂ, ਕਹਿੰਦੇ ਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਤੈਨੂੰ ਪੁੱਤ, ਤੂੰ ਤਾਂ ਬਾਹਰਲੀ ਕੁੜੀ ਆ। ਹਾਂ, ਹਨਾ, ਮੈਨੂੰ ਪਤਾ ਹੈ।
ਪਛਾਣ ਲਈ? ਇੰਗਲੈਂਡ ਵਾਲੀ ਆ ਇਹ।
ਹਾਂ, ਇੰਗਲੈਂਡ ਵਾਲੀ ਸਿਆਲ ਦੀ ਲਵਾਂਗੇ ਤੂੰ ਵੀ ਵਧਾਈਆਂ।
ਹਾਂ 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 ਇਹ ਤਾਂ ਮੌਕੇ ਦੱਸੂ, ਇਹ ਥੋਤੋਂ ਲੈ ਇਹ ਤਾਂ ਮੌਕੇ ਹੀ ਦੱਸੂ, ਤੁਸੀਂ ਇਹ ਤੋਂ ਲੈਣੀ ਕਿ ਥੋਤੋਂ ਲੈਂਦੀ ਆ।
ਗੁੜੀਆ ਹੋਣ ਵਾਲੀ। ਇਹ ਗੁੱਡੀਆਂ ਤੋਂ ਹੋਣ ਵਾਲੀ ਸੀ ਇਹਨੂੰ। ਚੱਲ, ਮੈਂ ਸਿਆਲ ਦੀ ਸੀਗੀ।
ਪਛਾਣ ਲਈ?
ਹਾਂ, ਸਿਆਲ ਦੀ।
ਤਾਈ ਏਡੇ ਏਡੇ ਭੁਲੇਖੇ। ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਮੈਂ ਕੀ ਬੋਲਣਾ ਸੀ।
ਚਲੋ ਨਹੀਂ।
ਇੰਨਾ ਕੀ ਬੋਲਣਾ ਸੀ, ਕਹਿੰਦੀ ਇੰਨਾ ਕੀ ਬੋਲਣਾ ਸੀ ਮੈਂ, ਇੰਨਾ ਨਹੀਂ, ਹੁਣ ਤਾਂ ਬੋਲ ਪਾ।
ਨਹੀਂ, ਮੈਂ ਇੰਨਾ ਕੀ ਬੋਲਣਾ ਸੀ ਅੱਜ।
ਸਤਿ ਸ੍ਰੀ ਅਕਾਲ। ਲਓ ਜੀ, ਮਨਪ੍ਰੀਤ ਵੀ ਠੀਕ ਆ ਤੁਹਾਡੀਆਂ ਸਭ ਦੀਆਂ ਦੁਆਵਾਂ ਦੇ ਨਾਲ। ਸੋ ਸ਼ਾਂਤੀ ਮਿਲ ਗਈ ਉਹਦੇ ਪੁੱਤ ਨੂੰ ਚੱਕ ਕੇ ਬੁੱਕਲ ਦੇ ਵਿੱਚ। ਬਹੁਤ ਪਿਆਰ ਹੁੰਦਾ ਇਹਦਾ, ਬਹੁਤ ਜ਼ਿਆਦਾ ਪਿਆਰ ਹੁੰਦਾ ਇਹਦਾ, ਬਹੁਤ ਮੋਹ ਲੈਂਦਾ। ਮੰਮਾ ਨੂੰ ਬਹੁਤ ਤੰਗ ਕਰਦਾ ਆਪਦੀ ਰਾਤ ਨੂੰ। ਜਦੋਂ ਸਾਡਾ ਸੌਣ ਦਾ ਟਾਈਮ ਹੁੰਦਾ, ਇਹਦਾ ਸੌਣ ਦਾ ਟਾਈਮ ਹੁੰਦਾ, ਉਦੋਂ ਸੌਣ ਨਹੀਂ ਦਿੰਦਾ।
ਦਿਨੇ ਸੁੱਤਾ ਰਹਿੰਦਾ ਸਾਰਾ ਦਿਨ।
ਲਓ ਦੋਸਤੋ, ਸਾਰੇ ਤੁਸੀਂ ਕਮੈਂਟ ਕੀਤੇ ਆਹ ਨਾਮ ਰੱਖ ਦਿਓ, ਆਹ ਨਾਮ ਰੱਖ ਦਿਓ। ਸੋ ਆਪਾਂ ਆਪਣੇ ਪੁੱਤ ਦਾ ਨਾਮ ਰੱਖ ਦਿੱਤਾ ਤੇ ਆਪਦੇ ਪੁੱਤ ਦਾ ਨਾਮ ਰੱਖਿਆ ਆਪਾਂ, ਮਨਪ੍ਰੀਤ ਦੱਸੂਗੀ ਕਿਹੜਾ ਰੱਖਿਆ ਆਪਾਂ?
ਯੁਵਰਾਜ ਸਿੰਘ।
ਯੁਵਰਾਜ ਸਿੰਘ ਸਿੱਧੂ ਸੀਗਾ। ਆਪਣੇ ਕਾਕੇ ਦਾ ਨਾਮ ਰੱਖਿਆ ਆਪਾਂ ਯੁਵਰਾਜ ਸਿੰਘ ਸਿੱਧੂ, ਠੀਕ ਆ। ਯੁਵਰਾਜ ਵਾਈ ਤੇ, ਠੀਕ ਆ, ਆਪਣਾ ਜਿਹੜਾ ਕ੍ਰਿਕਟ ਦਾ ਖਿਡਾਰੀ ਆ ਯੁਵਰਾਜ, ਸੋ ਯੁਵਰਾਜ ਦੇ ਨਾਮ ਤੇ ਯੁਵਰਾਜ ਰੱਖਿਆ ਸੀ ਆਪਦਾ ਪੁੱਤ ਦਾ ਨਾਮ। ਸੋ ਸਸਪੈਂਸ ਰੱਖਿਆ ਸੀ ਪਹਿਲਾਂ ਕਿ ਸਾਰੇ ਜਾਣੇ ਕਹਿੰਦੇ ਸੀਗੇ ਕਿ ਮੁੰਡਾ ਹੋਇਆ ਜਾਂ ਕੁੜੀ ਹੋਈ ਆ, ਥੋੜ੍ਹਾ ਸਸਪੈਂਸ ਸੀਗਾ, ਅਸੀਂ ਇੱਕਦਮ ਦੱਸਣਾ ਨਹੀਂ ਚਾਹੁੰਦੇ ਸੀ, ਹੈ ਨਾ, ਕਿ ਜਲਦੀ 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 ਜਲਦੀ। ਸਾਨੂੰ ਕਈ ਅਕਸਰ ਕਹਿ ਦਿੰਦੇ ਬਾਈ ਤੁਸੀਂ ਹਰੇਕ ਚੀਜ਼ ਨਾ ਸ਼ੇਅਰ ਕਰਿਆ ਕਰੋ, ਕਈ ਵਾਰੀ ਨਜ਼ਰ ਹੋ ਜਾਂਦੀ ਆ, ਹੈ ਨਾ, ਕਿ ਥੋੜ੍ਹਾ ਜਿਹਾ ਬਾਪੂ ਢਿੱਲੇ ਹੋ ਗਏ ਸੀਗੇ। ਤੋ ਮੈਂ ਵੈਸੇ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਬਟ ਫਿਰ ਵੀ ਚੱਲਣਾ ਪੈਂਦਾ ਸਾਰਿਆਂ ਦੇ ਹਿਸਾਬ ਦੇ ਨਾਲ। ਇਸੇ ਕਰਕੇ ਦੱਸ ਆਪਾਂ ਇੱਕ ਦਿਨ 'ਚ ਹੀ ਸਕਦੇ ਸੀਗੇ, ਹੈ ਨਾ। ਸੋ ਕਈ ਵਾਰੀ ਆਹ ਬਹੁਤ ਨਾਜ਼ੁਕ ਚੀਜ਼ ਹੈ ਜਿਹੜੀ ਸਾਡੇ ਹੱਥਾਂ 'ਚ ਆ। ਸੋ ਮੈਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਸੀ। ਪਰਮਾਤਮਾ ਨੇ, ਹੈ ਨਾ, ਕਿ 6 ਸਾਲ ਬਾਅਦ ਐਸ਼ 6 ਸਾਲਾਂ ਦੀ ਹੋ ਗਈ ਆ, 6 ਸਾਲਾਂ ਬਾਅਦ ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਆ। ਸੋ ਇਹਦੀ ਜ਼ਿੰਮੇਵਾਰੀ ਬਹੁਤ ਵੱਡੀ ਆ ਮੇਰੇ ਸਿਰ 'ਤੇ ਸੀਗਾ। ਅਤੇ ਵਲੋਗ ਤਾਂ ਤੁਹਾਡੇ ਲਈ ਆਉਂਦੇ ਰਹਿਣਗੇ, ਅੱਗੇ ਵੀ ਤੁਸੀਂ ਸਾਨੂੰ ਦੇਖਦੇ ਹੋ, ਕੰਟੀਨਿਊ ਕਰਦੇ ਰਹਿੰਦੇ ਹੋ, ਤੁਸੀਂ ਵਲੋਗ ਸਾਡੇ ਦੇਖਦੇ ਰਹਿੰਦੇ ਹੋ, ਪਿਆਰ ਕਰਦੇ ਹੋ। ਸਾਰਿਆਂ ਨੇ ਕਾਲਾਂ ਵੀ ਬਹੁਤ ਕੀਤੀਆਂ ਸੀ ਉਦੋਂ ਵੀ ਹਾਂ ਮੁੰਡਾ ਹੋਏ ਕੁੜੀ ਹੋਏ, ਸੋ ਸਸਪੈਂਸ ਸੀਗਾ। ਸੋ ਆਪਾਂ ਨਾਮ ਵੀ ਤੁਹਾਨੂੰ ਦੱਸ ਦਿੱਤਾ। ਹੈਲੋ, ਇੱਕ ਚੀਜ਼ ਨਾ ਕਹਿੰਦੇ ਮੂੰਹ ਨਾਲ ਮੂੰਹ ਨਹੀਂ ਲਾਉਣਾ ਚਾਹੀਦਾ, ਮੈਨੂੰ ਇੰਨਾ ਮੋਹ ਹੁੰਦਾ ਨਾ ਇਹਦਾ, ਮੈਨੂੰ ਪਤਾ ਕਿੰਨਾ ਕੰਟਰੋਲ ਕੀਤਾ ਹੋਇਆ ਵੀ ਮੂੰਹ ਨੂੰ ਮੂੰਹ ਲਾਉਣਾ ਨਹੀਂ ਬੱਚੇ ਦੇ ਨੂੰ, ਕਿਉਂਕਿ ਥੋੜ੍ਹਾ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ ਨਾ, ਛੋਟਾ ਹੁੰਦਾ, ਕੋਈ ਵੀ ਨਹੀਂ ਲਾਉਂਦਾ, ਬਟ ਆਪਦੇ ਆਪ ਨੂੰ ਵੀ ਸਾਨੂੰ ਹੀ ਪਤਾ ਵੀ ਕਿਵੇਂ ਮਨ ਨੂੰ ਰੋਕ ਕੇ ਰੱਖਿਆ ਹੋਇਆ ਵੀ ਜੀ ਕਹਿੰਦਾ ਖਾ ਲਈਏ ਇਹਨੂੰ, ਹੈ ਨਾ, ਇਹਦਾ ਗੁੱਗੂ ਜਿਹਾ ਸਾਡਾ। ਹੈਲੋ, ਬਹੁਤ ਪਿਆਰ ਲੈਂਦਾ। ਹੁਣ ਦੱਸ ਵੀ ਇਹਦਾ ਪਿਆਰ ਆਉਂਦਾ ਕਿ ਨਹੀਂ ਆਉਂਦਾ? ਹੈਂ, ਜਦੋਂ ਉਦੋਂ ਸਵਾਲ ਤੂੰ ਕਰਦੀ ਸੀਗੀ ਮੈਨੂੰ, ਕਹਿੰਦੀ ਐਸ਼ ਦਾ ਜ਼ਿਆਦਾ ਪਿਆਰ ਆਉਂਦਾ, ਅਤੇ ਮੈਨੂੰ ਇਹ ਨਹੀਂ ਪਤਾ ਵੀ ਇਹਦਾ ਆਉਣਾ ਕਿ ਨਹੀਂ ਆਉਣਾ ਨਵੇਂ ਬੱਚੇ ਦਾ।
ਆਉਂਦਾ।
ਸੋ ਕੋਈ ਵੀ, ਹੈ ਨਾ, ਕਿ ਆਪਦੀ ਜਗ੍ਹਾ ਆਪ ਹੀ ਬਣਾ ਲੈਂਦਾ, ਜੋ ਇਸ ਦੁਨੀਆ 'ਤੇ ਆਉਂਦਾ ਵਾ ਉਹ ਆਪਦੀ ਜਗ੍ਹਾ ਆਪ ਹੀ ਬਣਾ ਲੈਂਦਾ, ਠੀਕ ਆ। ਸੋ ਸਾਰੇ ਰਿਲੇਟਿਵ ਇਕੱਠੇ ਹੋਣ ਲੱਗ ਗਏ ਆ। ਸੋ ਆਪਾਂ ਉਸ ਤੋਂ ਬਾਅਦ ਸਿਹਰਾਬੰਦੀ ਦੀ ਰਸਮ ਹੋਣੀ ਆ ਜੀ। ਇਹ ਸਿਹਰਾਬੰਦੀ, ਇੱਕ ਵਿਆਹ ਵਾਲੀ ਸਿਹਰਾਬੰਦੀ ਹੁੰਦੀ ਹੈ, ਗੇਟ ਵਾਲੀ ਸਿਹਰਾਬੰਦੀ ਹੋਣੀ ਇਹਦੀ, ਠੀਕ ਆ। ਠੀਕ ਆ, ਤੇ ਫਿਰ ਉਸ ਤੋਂ ਬਾਅਦ ਮੇਰੇ ਪੁੱਤ ਦੀ ਸਿਹਰਾਬੰਦੀ ਦੂਜੀ ਹੋਊਗੀ ਜਦੋਂ ਵੱਡਾ ਹੋ ਗਿਆ। ਹਾਂ, ਫਿਰ ਮਨਪ੍ਰੀਤ ਗਾਊਗੀ ਘੋੜੀਆਂ, ਸੁਹਾਗ, ਹਨਾ। ਇਧਰ ਮਾਸੀ ਨੂੰ ਮਿਲੋ। ਹੈਲੋ ਮਾਸੀ। ਸਾਰੇ ਤਾਵਲੇ ਨੇ ਬੱਚੇ ਨੂੰ ਚੱਕਣ ਨੂੰ। ਤੂੰ ਠੀਕ ਆ?
ਠੀਕ ਆ।
ਪੱਕੀ ਗੱਲ ਆ? ਠੀਕ ਆ। ਹੋ ਚੱਲੀ ਨਾਰਮਲ ਵੈਸੇ ਹੁਣ, ਹੌਲੀ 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 ਸੁਰਤ ਆ ਚੱਲੀ ਆ, ਹਨਾ। ਠੀਕ ਆ, ਫਿਰ ਕੰਟੀਨਿਊ ਕਰਿਓ ਵਲੌਗ। ਆਪਾਂ ਅੱਜ ਹੁਣ ਸਿਹਰਾਬੰਦੀ ਕਰਨੀ ਆ ਆਪਾਂ ਗੇਟ ਤੇ।